J R C live T V Facebook page ਅਤੇ YouTube channel ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਆਪਾਂ ਸੁਰਿੰਦਰ ਸਿੰਘ ਦੇ ਨਾਲ। ਵੀਹ ਪਰਸੈਂਟ ਗੈਸ ਪੂਰੀ ਗੀਤ ਦੇ ਨਾਲ ਫੇਮਸ ਹੋਇਆ, ਵੀਰ ਦੇ ਬੋਲ ਫੇਮਸ ਹੋਏ ਆ, ਉਸ ਗੀਤ ਵਿੱਚ ਬਤੌਰ ਐਕਟਿੰਗ ਵੀ ਕੀਤੀ ਹੈ ਤੇ ਸਾਰਾ Social media ਸਾਡੇ ਵੀਰ ਦਾ ਫੈਨ ਹੈ।
Gas Puri twenty percent.
ਵੀਰ ਦਾ ਨਾਮ ਸੁਰਿੰਦਰ ਸਿੰਘ ਆ, ਕੀਰਤਪੁਰ ਦੇ ਨਾਲ ਜਿਹੜਾ ਪਿੰਡ ਪੈ ਜਾਂਦਾ ਵੀਰ ਦਾ। ਆਪਾਂ ਅੱਗੇ ਇੰਟਰਵਿਊ 'ਚ ਗੱਲਬਾਤ ਕਰਦੇ ਹਾਂ। ਤੁਸੀਂ ਸਾਰੇ ਵੀਡੀਓ ਜ਼ਰੂਰ ਦੇਖਿਓ, ਦੇਖੋ ਕਿਸ ਤਰ੍ਹਾਂ ਫੈਨ ਆ ਰਹੇ ਆ, ਬਜ਼ੁਰਗ ਤੋਂ ਲੈ ਕੇ ਬੱਚੇ ਤੱਕ ਜਿਹੜੇ ਇਹਨਾਂ ਦੇ ਫੈਨ ਆ, ਇੱਥੇ ਆ ਕੇ ਗੋਲੀ ਵਾਲਾ ਬੱਤਾ ਪੀਂਦੇ ਆ। ਸਾਰੇ ਤਰ੍ਹਾਂ ਦੇ ਟੇਸਟ ਜਿਹੜੇ ਗੋਲੀ ਵਾਲੇ ਬੱਤੇ 'ਚੋਂ ਮਿਲ ਜਾਂਦੇ ਆ ਤੇ ਐਕਸ਼ਨ ਦੇ ਜਿਹੜੇ ਭਰਪੂਰ ਆ ਵੀਰ ਦੇ, ਤੁਹਾਨੂੰ ਸਾਰਿਆਂ ਨੂੰ ਹੀ ਪਤਾ, ਵਰਲਡ ਫੇਮਸ ਆ ਸਾਡਾ ਵੀਰ ਸੁਰਿੰਦਰ। ਸੋ ਸਾਰੇ ਵੀਡੀਓ ਜ਼ਰੂਰ ਦੇਖਿਓ ਅਤੇ ਸ਼ੇਅਰ ਕਰਿਓ। ਆਪਾਂ ਗੱਲਬਾਤ ਕਰਦੇ ਹਾਂ ਵੀਰ ਦੇ ਨਾਲ। ਸਵੇਰ ਤੋਂ ਸ਼ਾਮ ਤੱਕ ਵੀਰ ਜਿਹੜਾ ਸਾਡਾ ਪੂਰੀ ਮਿਹਨਤ ਕਰਦਾ, ਤੁਸੀਂ ਦੇਖ ਸਕਦੇ ਹੋ ਨਾ।
ਛੋਟੀ ਛੋਟੀ।
ਸੋ ਦੇਖੋ, ਦੂਰੋਂ ਪਾਣੀ ਭਰ ਕੇ ਲਿਆਇਆ ਵੀਰ ਅਤੇ ਵੀਰ ਦੇ ਮਾਪੇ ਵੀ ਜਿਹੜੇ ਸਹਿਯੋਗ ਕਰਦੇ ਨਾਲ, ਜਦੋਂ ਵੀ ਹੋਲਾ ਵਿਸਾਖੀ ਹੁੰਦਾ, ਜ਼ਰੂਰ ਇਹਨਾਂ ਦੇ ਮਾਤਾ ਪਿਤਾ ਨਾਲ ਹੈਲਪ ਕਰਦੇ ਆ ਪੂਰੀ। ਸੋ ਆਪਾਂ ਗੱਲਬਾਤ ਕਰਾਂਗੇ ਵੀਰ ਦੇ ਨਾਲ। ਆਓ ਆਪਾਂ ਗੱਲਬਾਤ ਕਰਦੇ ਹਾਂ ਤੇ ਇੰਟਰਵਿਊ ਆਪਣਾ ਵੀਰ ਦੇ ਨਾਲ ਜਿਹੜਾ ਸ਼ੁਰੂ ਕਰਦੇ ਹਾਂ। ਆਓ ਸਾਰੇ ਫਿਰ।
ਇੱਕ ਵਾਰੀ ਪੀਓਗੇ ਤੂੰ ਬਾਰ ਬਾਰ ਮੰਗੋਗੇ, ਨਿੰਬੂ ਪਾਣੀ ਦੋ ਦਿਨ ਪਿਆਸ ਨਹੀਂ ਲੱਗੂਗੀ। ਬਣ ਗਿਆ this is ਪੱਤਾ, ਯਾਨੀ ਕਿ ਪੂਰਾ ਠੰਡ ਪਾ। This is ਕਾਲਾ ਨਮਕ, ਕਾਲਾ ਨਮਕ। But that's all. ਖੱਟੀ ਐ ਮਿੱਟੀ ਮਿੱਟੀ ਖੱਟੀ ਸੂਚ ਮੀ।
ਓਕੇ।
ਠੀਕ ਆ ਭਾਜੀ, ਇਹਦਾ ਚੜ੍ਹਦੀ ਕਲਾ ਜੀ।
ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਚਾਲ ਹੈ ਜੀ? ਵਧੀਆ ਭਾਈ।
ਤੁਹਾਨੂੰ ਦੇਖ ਰਹੇ ਹਾਂ ਪੂਰੇ ਦਿਨ ਤੋਂ ਤੁਸੀਂ ਮਿਹਨਤ ਕਰ ਰਹੇ ਆ ਨਾ, ਜਿੱਦਾਂ ਪੂਰੇ ਦਿਨ ਬੋਲਣਾ ਕੋਈ ਔਖਾ ਤਾਂ ਨਹੀਂ ਲੱਗਦਾ?
ਹਾਂਜੀ ਭਾਜੀ।
ਵੀ ਸਾਰਾ ਦਿਨ ਜਿੰਨੇ ਵੀ ਲੋਕ ਆਉਂਦੇ ਆ, ਤੁਹਾਨੂੰ ਪਿਆਰ ਕਰਨ ਵਾਲੇ ਆਉਂਦੇ ਆ, ਉਹ ਇਹ ਜ਼ਰੂਰ ਕਹਿੰਦੇ ਭਾਜੀ ਬੋਲ ਦਿਓ ਥੋੜ੍ਹਾ ਜਿਹਾ ਨਾ।
ਹਾਂਜੀ ਭਾਜੀ, ਜਿਹੜੇ ਪਿਆਰ ਕਰਨ ਵਾਲੇ ਆ ਫਿਰ ਉਹ ਸਾਰੇ ਕਹਿੰਦੇ ਤਾਂ ਹੈਗੇ ਬੋਲਣ ਨੂੰ, ਬੋਲਣਾ ਹੀ ਪੈਂਦਾ ਜੀ, ਹੁਣ ਕਿਆ ਕਰੀਏ ਜੀ।
ਅੱਛਾ, ਨਹੀਂ ਫਿਰ ਜਿੱਦਾਂ ਸਵੇਰ ਦੇ ਬੋਲਦੇ ਆ ਸ਼ਾਮ ਤੱਕ ਸੰਗਾ ਨਹੀਂ, ਜਿੱਦਾਂ ਜ਼ੋਰ ਲੱਗਦੇ ਨਹੀਂ?
ਹਾਂਜੀ, ਉਹ ਜੇ ਕੋਈ ਕਹਿੰਦਾ ਫਿਰ ਬੋਲ ਕੇ ਬਣਾਉਣਾ ਪੈਂਦਾ ਜੀ, ਅਗਰ ਕੋਈ ਨਹੀਂ ਕਹਿੰਦਾ ਫਿਰ ਫਟਾਫਟ ਬਣਾ ਕੇ ਦੇ ਦਿੰਦਾ ਠੰਡਾ।
ਅੱਛਾ, ਆਪਣਾ ਸ਼ੁਭ ਨਾਮ ਦੱਸਿਓ।
ਹਾਂਜੀ, ਆਵਾਜ਼ ਬੈਠ ਜਾਂਦੀ, ਥੋੜ੍ਹਾ ਬਹੁਤਾ ਫਰਕ ਤਾਂ ਪੈਂਦਾ ਹੀ ਜੀ।
ਆਪਣਾ ਸ਼ੁਭ ਨਾਮ ਜੀ?
ਮੇਰਾ ਸ਼ੁਭ ਨਾਮ ਸੁਰਿੰਦਰ ਸਿੰਘ।
ਸੁਰਿੰਦਰ ਸਿੰਘ।
ਹਾਂਜੀ।
ਮੈਂ ਦੇਖ ਰਿਹਾ ਤੁਹਾਡੇ ਮਾਤਾ ਪਿਤਾ ਵੀ ਤੁਹਾਡੇ ਨਾਲ ਪੂਰੀ ਹੈਲਪ ਕਰ ਰਹੇ ਆ ਜੀ, ਹਨਾ?
ਹਾਂਜੀ, ਇਹ ਮੰਮੀ ਆ, ਡੈਡੀ ਆ। ਡੈਡੀ ਜੀ ਬਿਮਾਰ ਰਹਿੰਦੇ ਜੀ, ਮੰਮੀ ਵੈਸੇ ਢਿੱਲੇ ਤੇ ਡੈਡੀ ਜ਼ਿਆਦਾ ਢਿੱਲੇ ਜੀ।
ਅੱਛਾ,
ਇਹਨਾਂ ਨੂੰ ਪਾਇਲਸ ਦਾ ਪ੍ਰੋਬਲਮ ਹੋ ਗਈ ਸੀ, ਐਕਸੀਡੈਂਟ ਹੋ ਗਿਆ ਸੀ ਇਹਨਾਂ ਦਾ।
ਚਲੋ ਮੈਂ ਜ਼ਰੂਰ।
ਫਿਰ ਹੈਲਪ ਕਰਾ ਦੇ ਥੋੜ੍ਹਾ, ਵਿਸਾਖੀ ਤੱਕ ਕਰਾਉਣਾ ਹੀ ਨਹੀਂ, ਥੋੜ੍ਹੀ ਬਹੁਤੀ ਚਲੋ ਮਾਂ ਪਿਓ ਦਾ ਸਹਾਰਾ ਹੁੰਦਾ ਜੀ।
ਅੱਛਾ, ਬਿਲਕੁਲ ਟੇਸਟ ਡਿਫਰੈਂਟ ਆ ਨਾ।
ਚਲੋ ਮਿਹਰਬਾਨੀ ਭਾਈ, ਤੁਸੀਂ ਦੱਸਿਆ ਜੀ।
ਤੇ ਭਾਜੀ ਉਹਨਾਂ ਦਾ ਚਲੋ ਪਹਿਲਾਂ ਸੋਸ਼ਲ ਮੀਡੀਆ ਤੇ ਵੱਡਾ ਨਾਮ ਹੋਇਆ ਤੇ ਹੁਣ ਤੁਹਾਡੇ ਦਰਸ਼ਕਾਂ ਦੇ ਨਾਲ ਜਿਹੜਾ ਹਾਲੇ ਵੀ ਵੱਡਾ ਪਿਆਰ ਆ ਨਾ।
ਪੂਰਾ ਜੀ ਪੂਰਾ।
ਗਾਣੇ 'ਚ ਤੁਸੀਂ ਆਏ ਸੀ, ਉਹਦੇ ਬਾਰੇ ਕੁਝ ਦੱਸਿਓ।
ਗਾਣਾ ਭਾਜੀ ਤੇ ਗੈਸ ਪੂਰੀ ਵੀਹ ਪਰਸੈਂਟ ਇੱਕ Song ਆਇਆ ਤਾਂ ਦੋ ਹਜ਼ਾਰ ਉੱਨੀ ਵਿੱਚ।
ਅੱਛਾ, ਪਿਆਰ ਬੜਾ ਮਿਲਿਆ ਗੀਤ ਨੂੰ।
ਬੜਾ ਪਿਆਰ ਮਿਲਿਆ ਜੀ। ਗ੍ਰੈਂਡ ਸਟੂਡੀਓ ਕੰਪਨੀ ਦਾ ਆਇਆ ਤਾ ਜੀ।
ਅੱਛਾ।
ਉਹ ਵੀ ਵਧੀਆ, ਬਹੁਤ ਵਧੀਆ ਬੰਦੇ ਤੇ।
ਅੱਛਾ।
ਚਲੋ ਉਹਨਾਂ ਨੇ ਮੇਰਾ ਗਾਣਾ ਤਿਆਰ, ਮੈਨੂੰ ਫੇਮਸ ਹੋਇਆ। ਚਲੋ ਮੈਂ ਪਹਿਲਾਂ ਵੀ ਫੇਮਸ ਥਾ।
ਠੀਕ ਆ।
ਮਹਾਰਾਜ ਦੀ ਕਿਰਪਾ ਨਾਲ ਐਡਾ ਰੱਬ ਨੇ ਵਰਦਾਨ ਦਿੱਤਾ, ਉਹਦੇ ਵਰਦਾਨ ਨਾਲ ਗਾਹਕ ਆਉਂਦਾ ਮੇਰੇ ਕੋਲ, ਹੈ ਨਾ।
ਬਿਲਕੁਲ ਬਿਲਕੁਲ।
ਕਲਾ ਦਿੱਤੀ ਰੱਬ ਨੇ ਬਖਸ਼ੀ ਹੈ ਨਾ।
ਸਗੋਂ ਅਸੀਂ ਕਈ ਵਾਰ ਲੰਘਿਆ, ਤੁਸੀਂ ਦੇਖਿਆ ਨਹੀਂ ਹੁੰਦੇ ਨਾ, ਬੜਾ ਮਨ ਕਰਦਾ ਸੀ। ਮੈਂ ਜਿਹੜੀ ਪਹਿਲੀ ਵਾਰ ਮਿਲ ਰਿਹਾ ਤੁਹਾਨੂੰ।
ਹਾਂਜੀ ਭਾਈ, ਕਈ ਵੇਲੇ ਅ, ਕਬੀਲਦਾਰੀ ਹੈ, ਤੁਹਾਨੂੰ ਪਤਾ ਹੀ, ਨੱਠ ਭੱਜ ਬਹੁਤ ਹੈ, ਇਕੱਲਾ ਬੰਦਾ ਹੈ, ਹੈ ਨਾ।
ਠੀਕ ਹੈ ਜੀ।
ਮਾਂ ਪਿਓ ਢਿੱਲੇ ਰਹਿੰਦੇ, ਮੰਮੀ ਡੈਡੀ, ਤੇ ਘਰ ਵੀ ਦੇਖਣਾ, ਬੱਚੇ ਬੱਚੇ ਛੋਟੇ ਆ ਜੀ।
ਅੱਛਾ, ਬੱਚੇ ਫੈਮਿਲੀ ਬੱਚੇ? ਅੱਛਾ।
ਹਾਂਜੀ ਹਾਂਜੀ, ਬਾਅਦ ਚੱਲੀ ਜਾਂਦਾ ਰੱਬ ਦੀ ਕਿਰਪਾ ਨਾਲ।
ਤੇ ਪਿੰਡ ਆਪਣਾ ਆਹੀ ਆ?
ਕੀਰਤਪੁਰ ਸਾਹਿਬ ਲੋਕਲ ਪਿੰਡ, ਕੀਰਤਪੁਰ ਸਾਹਿਬ ਪਿੰਡ ਜਿਊਵਾਲ।
ਠੀਕ ਆ ਜੀ।
ਕੀਰਤਪੁਰ ਸਾਹਿਬ ਤੇ ਪੈਂਦਾ ਜੀ।
ਤੇ ਆਪਣੇ ਕੰਮ ਤੋਂ ਖੁਸ਼ ਆ?
ਮੈਂ ਆਪਣੇ ਕੰਮ ਤੋਂ ਖੁਸ਼ ਆ ਵੀਰੇ। ਰੂਹ ਲੱਗੀ ਰਹਿੰਦੀ, ਸੰਗਤ ਦੇ ਦਰਸ਼ਨ ਹੁੰਦੇ ਰਹਿੰਦੇ, ਸੰਗਤ ਲੰਘਦੀ ਕੋਲ ਤੇ।
ਅੱਛਾ।
ਸੰਗਤ ਦੇ ਦਰਸ਼ਨ ਹੁੰਦੇ ਜਾਣ, ਇਹੀ ਬਹੁਤ ਹੈ ਜੀ। ਗਾਹਕ ਪੀਵੇ ਚਾਹੇ ਨਾ ਪੀਵੇ, ਸੰਗਤ ਦੇ ਦਰਸ਼ਨ ਕਰਕੇ ਖੁਸ਼ ਹੋ ਖੁਸ਼ੀ ਹੋ ਜਾਂਦੀ। ਕਿਉਂ ਜੀ?
ਚਲੋ ਪਰਮਾਤਮਾ ਮਿਹਰ ਕਰੇ।
ਚਲੋ ਸਭ ਦਾ ਭਲਾ ਕਰੇ ਬਾਬਾ।
ਮਾਂ ਪਿਓ ਨੂੰ ਵੀ ਮਾਣ ਹੋਣਾ ਚਾਹੀਦਾ, ਸਾਡੇ ਪੁੱਤ ਦਾ ਕਿੱਡਾ ਨਾਮ ਆ ਨਾ।
ਹਾਂਜੀ,
ਕਹਿੰਦਾ ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾ ਕਰੀਏ ਨਾ।
ਬਾਬੇ ਬੂਟਾ ਪਾਲ
ਸੋ ਵੀਰ ਮਿਹਨਤ ਕਰਦਾ। ਮੈਂ ਜ਼ਰੂਰ ਬੇਨਤੀ ਕਰਾਂਗਾ, ਜਿਹੜੇ ਵੀ ਮੇਰੇ ਪੇਜ ਨਾਲ ਜੁੜੇ ਫੋਲੋਅਰ ਆ, ਜ਼ਰੂਰ ਇੱਥੇ ਆਓ ਯਾਰ, ਛਕੋ।
ਹਾਂਜੀ
ਤੁਸੀਂ ਸਹਿਯੋਗ ਵੀ ਦਿਓ ਨਾ, ਵੱਧ ਕੇ ਦੇ ਦਿਓ। ਜਿੱਦਾਂ ਐਜ਼ ਏ ਕਮੈਂਟਰ ਤੁਸੀਂ ਮੈਨੂੰ, ਮੈਂ ਜਦੋਂ ਕਮੈਂਟਰੀ ਕਰਦਾ ਤੁਸੀਂ ਮੈਨੂੰ ਪਿਆਰ ਕਰਦੇ ਆ ਨਾ, ਪੈਸੇ ਦੇ ਕੇ ਜਾਂਦੇ ਆ ਪੂਰੇ, ਪੀ ਲਓ।
ਹਾਂਜੀ।
ਤੇ ਜ਼ਰੂਰ ਇਹਨਾਂ ਦੇ ਫਾਦਰ ਸਾਹਿਬ ਦੀ ਵੀ ਤੁਸੀਂ ਦੇਖ ਸਕਦੇ ਹੋ ਨਾ, ਇਲਾਜ ਟਰੀਟਮੈਂਟ ਘਰ ਦਾ ਸਾਰਾ ਖਰਚਾ ਸਾਡਾ ਜਿਹੜਾ ਵੀਰ ਕਰਦਾ। ਸੋ ਤੁਸੀਂ ਵੀ ਆ ਕੇ ਜ਼ਰੂਰ ਸਪੋਰਟ ਕਰਿਓ, ਠੰਡਾ ਜ਼ਰੂਰ ਛਕ ਕੇ ਜਾਇਓ, ਬੱਚਿਆਂ ਨੂੰ ਦਿਖਾਇਓ, ਮਿਲਾਇਓ। ਵਰਲਡ ਫੇਮਸ ਆ ਸਾਡਾ ਵੀਰ।
ਮੱਥਾ ਟੇਕਣ ਤੋਂ ਬਾਅਦ ਆਉਣਾ ਬਸ ਸਾਡੇ ਕੋਲ।
ਹਾਂ ਹਾਂ ਹਾਂ, ਬਿਲਕੁਲ ਜੀ।
ਬਾਬਾ ਬਾਬਾ ਰਤਾ ਜੀ ਸਾਹਮਣੇ ਆ ਬਾਬਾ ਗੁਰਦਿੱਤਾ ਜੀ ਦਾ ਗੁਰਦੁਆਰਾ ਹੈ, ਉਹ ਪਾਲੀ ਸਾਈਡ ਪੀਰ ਬਾਬਾ ਬੁੱਢੀ ਸ਼ਾਹ ਦਰਗਾਹ।
ਕਹਿੰਦੇ ਸਹੀ ਗੱਲ ਹੈ। ਕਹਿੰਦੇ ਪਹਿਲਾਂ ਉੱਥੇ ਜਾਣਾ ਬਾਬਾ ਗੁਰਦਿੱਤਾ ਜੀ, ਫਿਰ ਪੀਰ ਬੁੱਢਣ ਸ਼ਾਹ ਜੀ ਦੇ ਜਾ ਕੇ ਫਿਰ ਮੇਰੇ ਕੋਲ ਆਣਾ। ਵੀਰ ਬਹੁਤ ਵਧੀਆ ਗੱਲ ਕਹੀ ਆ ਯਾਰ।
ਮੱਥਾ ਟੇਕ ਕੇ ਆਣਾ ਵੀਰੇ, ਪਹਿਲਾਂ ਬਾਬਾ ਜ਼ਰੂਰੀ ਹੈ ਜੀ।
ਅੱਛਾ, ਮੱਥਾ। ਅੱਛਾ,
ਆਈ ਪਹਿਲਾਂ ਬਾਬੇ ਦੇ ਮੱਥਾ ਟੇਕ ਕੇ ਆਈਦਾ, ਫਿਰ ਦੁਕਾਨ ਖੋਲੀ ਦੀ, ਚਾਹੇ ਬਾਰਾਂ ਵਜੇ ਹੋਵੇ, ਚਾਹੇ ਇੱਕ ਵਜੇ ਹੋਵੇ, ਚਾਹੇ ਹੋਲਾ ਮਹੱਲਾ ਹੈ, ਚਾਹੇ ਵਿਸਾਖੀ ਹੈ।
ਚਲੋ
ਹਾਂਜੀ, ਠੀਕ ਹੈ ਭਾਈ, ਸਾਰਿਆਂ ਨੂੰ ਧੰਨਵਾਦ, thank you, ਮਿਹਰਬਾਨੀ।
ਚਲੋ, ਬਹੁਤ ਧੰਨਵਾਦ ਵੀਰ।